ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_Muktsaria01। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਆ। ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪੰਜ ਗਰਾਈ ਕਲਾਂ ਜੀ।
ਪੰਜ ਗਰਾਈ ਕਲਾਂ। ਕਿੰਨੇ ਨਗ ਲੈ ਕੇ ਆਏ ਸੀਗੇ?
ਨੌ ਸੀਗੇ ਜੀ।
ਨੌ ਲੈ ਕੇ ਆਏ ਸੀਗੇ। ਤੇ ਹੁਣ ਸੰਜੂ ਕੀ ਲਿਆ ਬਾਈ ਤੂੰ ਬਾਈ ਤੋਂ?
ਆ ਲੈ ਲਾ ਲੇਲਾ ਦਿੱਤਾ।
ਲੈ ਲਾ, ਠੀਕ ਆ, ਆ ਲੈ ਲਾ। ਬਾਈ ਕੀ ਮੁੱਲ ਕੀਤਾ ਸੀ ਲੇਲੇ ਦਾ?
ਇਹ ਤਾਂ ਆਪਾਂ ਯਾਰ ਵੀ ਇਹਨੂੰ ਕਹਤਾ ਵੀ ਲੱਗਿਆ ਸੀ ਉੱਥੋਂ ਲਿਆ ਕੇ, ਆਪਾਂ ਸਿੱਧੇ ਵਾਲੇ ਨੂੰ ਕਿਹਾ ਵੀ ਤੂੰ ਰੱਖ ਲੈ।
ਠੀਕ ਆ, ਠੀਕ ਆ। ਲੈ ਬਾਈ ਸੰਜੂ, ਲਿਖਾਈ ਦਾ ਕਿਵੇਂ ਕੀਤਾ ਬਾਈ?
ਉਹ ਲਿਖਾਈ ਭਾਈ ਕੀ ਹੈ?
ਲਿਖਾਈ ਤੁਹਾਡੀ ਆ? ਠੀਕ ਹੈ। ਲੈ ਵੀ ਲਿਖਾਈ ਆਪੋ ਆਪਣੀ ਆ। ਠੀਕ ਆ।
ਵੇਚੇ ਕਿੰਨੇ ਬਾਈ ਨੇ ਪੁੱਛ ਲਈ।
ਬਾਈ ਵੇਚੇ ਕਿੰਨੇ ਬਾਈ ਨੇ ਨਗ? ਹੈ ਤਿੰਨ ਨਗ, ਲੇਲਾ ਤੇ ਦੋ ਬੱਕਰੀਆਂ। ਠੀਕ ਹੈ। ਲੈ ਵੀ ਲੇਲਾ ਤੇ ਦੋ ਬੱਕਰੀਆਂ ਬਾਈ ਨੇ ਵੇਚੀਆਂ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਹਾਂ ਲੈ ਲਾ ਕਿਉਂ ਨਾ ਟਾਂਗ ਦੇਣਾ
ਹਾਂ ਲੈ ਵੀ ਤੁਸੀਂ ਦੇਖ ਸਕਦੇ ਹੋ ਮੰਡੀ ਦਾ ਪੂਰਾ ਦ੍ਰਿਸ਼। ਬਹੁਤ ਚੰਗੇ ਨਗ ਹੈ ਦੋਸਤੋ, ਚੰਗੇ ਸੌਦੇ ਹੁੰਦੇ ਨੇ।
ਕਿੱਧਰ ਗਿਆ ਬਾਈ ਉਹ? ਉਹ ਦੂਜਾ ਰਾਣੇ ਦੱਸ ਯਾਰ, ਸਹੀ ਸਹੀ ਰੇਟ ਬਾਈ ਨੇ।
ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ। ਤੇ ਜੇ ਆਪਾਂ ਗੱਲ ਲੋਕੇਸ਼ਨ ਦੀ ਕਰੀਏ ਤਾਂ ਦੋਸਤੋ, ਜਿਹੜਾ ਮੁਕਤਸਰ ਤੋਂ ਕੋਟ ਨੂੰ ਰੋਡ ਜਾਂਦਾ, ਖਾਰੇ ਪਿੰਡ ਦਾ ਮੇਨ ਗੁਰਦੁਆਰਾ ਸਾਹਿਬ, ਉਹਦੇ ਬਿਲਕੁਲ ਸਾਹਮਣੇ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਬਾਈ ਪੁੱਛੀਏ ਰੇਟ ਆਪਾਂ ਇਹਦਾ।
ਲੈ ਵੀ ਰਣਜੀਤ ਕੋਠੇ ਗੁਰੂ ਕਿਆਂ ਵਾਲਾ ਦੂਜਾ ਬੱਕਰਾ ਵੀ ਲੈਂਦਾ ਬਾਈ।
ਫੜਾਈ ਆ
ਖਾਰਾ ਬੱਕਰਾ ਮੰਡੀ ਤੋਂ ਮੁਕਤਸਰ ਵਾਲੇ ਬੰਦਿਆਂ ਤੋਂ ਦੋ ਬੱਕਰੇ ਲੈ ਕੇ ਆਏ ਸੀ, ਜਿਹੜੇ ਹੁਣ ਇੱਕ ਤਾਂ ਵਿਕ ਗਿਆ ਸੀਗਾ, ਇਹਨੇ ਬਾਈ ਨੇ ਖਰੀਦਿਆ ਸੀਗਾ।
ਛੇ ਆ ਪੰਜ ਸੌ ਕੋ
ਲੈ
ਲੈ ਸੌ ਨਾਲ ਦਿੱਤੇ ਹੁਣ। ਲੈ ਬਾਈ ਫੜ ਪੈ ਆਇਆ
ਦੇਖੀ ਜਾਓ ਜਾਇਆ ਕੁਛ
ਨਹੀਂ ਯਾਰ,
ਲਿਖਾਈ ਵੀ ਇਹਦੀ ਸਭ।
ਭਰਾਵਾ, ਖੁਸ਼ ਹੋ ਕੇ ਦੇ ਦੇ। ਪਹਿਲਾਂ ਵੀ ਤੂੰ ਕਿ ਤਾਂਦਾ ਤਾਂ ਨਹੀਂ ਚੀਜ਼ ਵਿਕਦੀ ਹੁੰਦੀ ਐ। ਪਾਲ ਕੇ ਲਿਆਈ ਚੰਗੇ ਸਿੰਘ ਸੁੰਗ ਕੰਦੇ ਕੇ ਫੇਰ ਦੇਖੀ ਰੇਟ ਲਵਾ ਲਈ।
ਪਾਲੇ ਪਾਲੇ ਤੇ ਤੈਨੂੰ ਮੈਂ ਵਿਖਾ ਦਿੰਦਾ ਆ ਵੀ ਆ ਰੇਟ।
ਹਾਂ, ਫਿਰ ਉਹੋ ਜਿਹੇ ਦਾ ਰੇਟ ਵੀ ਲੱਗਦਾ ਮੰਨਦਾ।
ਤੂੰ ਖੜ ਜਾ, ਫਿਰ ਤੈਨੂੰ ਪਾਲੇ ਵੀ ਵਿਖਾ ਦਿੰਨੇ ਆ।
ਹਜੇ ਪੂਰਾ ਕੀਤਾ ਇੰਨਾ ਕੰਮ ਬੰਦਿਆਂ ਨੇ।
ਉਹ ਪਾਲੇ ਫਿਰ ਪਾਲਿਆਂ ਦਾ ਰੇਟ ਲਾ ਦੂ।
ਜਿਹੋ ਜਿਹਾ ਜਾਨਵਰ ਆ, ਉਹੋ ਜਿਹਾ ਹੀ ਰੇਟ ਲੱਗੂਗਾ।
ਕਿੱਧਰ ਗਿਆ ਬਾਊ? ਲੈ ਫੜ।
ਆ ਰਿਹਾ।
ਹਾਂ, ਚੀਜ਼ ਚੰਗੀ ਆ ਇਹ।
ਕਿੱਧਰ ਗਿਆ? ਲੈ ਫੜੋ।
ਆਉਂਦਾ ਹੋਵੇ ਪਾਣੀ ਪੀ ਕੇ।
ਅਗਲੀ ਮੰਡੀ ਲੈ ਕੇ ਆਉਂਗਾ ਤੈਨੂੰ ਯਾਰ।
ਕਾਹ ਤੋਂ ਨਹੀਂ ਪੁੱਗਦਾ?
ਆ ਲੈ ਕੇ ਆਉਂਗਾ ਅਗਲੀ ਮੰਡੀ।
ਸਹੀ ਹੈ।
ਹਾਂ ਉਹ ਤਾਂ ਲੈ ਆਏ, ਅਗਲੀ ਮੰਡੀ ਫੇਰ ਸੱਦ ਲਾਂਗੇ ਇਹਨਾਂ ਨੂੰ।
ਨਹੀਂ
ਲੈ ਫੜੋ ਫਿਰ।
ਤੇ ਦੋਵੇਂ ਛੱਡ
ਫਿਰ ਧੱਕਾ
ਉਹ ਬੜਾ
ਦਿਆਂਗੇ।
ਨਹੀਂ ਨਹੀਂ ਯਾਰ, ਮ- ਮਹਿੰਗਾ
ਪੂਰਾ ਕਰ ਗਏ ਯਾਰ ਸੱਤ।
ਰੁਪਈਆ ਪਝੱਤਰ ਸੌ।
ਪਈ ਹੁਣ ਕਿਉਂ ਉਧਰ।
ਕੋਈ ਨਹੀਂ ਯਾਰ, ਫੜਾ ਦੇ ਪੰਜ ਸੌ।
ਪੂਰਾ ਸੱਤ ਕਰ ਦਿੰਨਾ, ਪੂਰਾ ਸੱਤ ਕਰ ਦਿੰਨਾ।
ਨਹੀਂ ਯਾਰ, ਮਹਿੰਗਾ ਪਈ ਸੱਤ।
ਲਿਆ ਫੜਾ ਪੰਜ ਸੌ ਦਾ ਯਾਰ।
ਉਹ ਕਰ ਲਾ ਕਰ ਲਾ ਕੋਈ ਨੀ।
ਓ ਫੜਾ ਯਾਰ ਪੰਜ ਸੌ।
ਨਹੀਂ ਨਹੀਂ ਯਾਰ,
ਪੂਰਾ ਸੱਤ ਕਰ ਦਿੰਨਾ ਯਾਰ।
ਓ ਓ ਰਣਜੀਤ ਫੜਾ ਯਾਰ,
ਨਹੀਂ,
ਫੜਾ ਉਰਾ ਪੰਜ ਸੌ,
ਕੋਈ ਨਹੀਂ।
ਬਸ ਲੈ ਲਾ ਲੈ ਲਾ।
ਮੋ ਦੇਖ ਵੀ ਲੋ ਵਿੱਚ ਉਹਦੇ।
ਉਰਾ ਫੜਾ ਪੰਜ ਸੌ ਯਾਰ।
ਓ ਫੜਾ ਯਾਰ ਤੂੰ ਫੜਾ।
ਉਹ ਕੋਈ ਨਹੀਂ, ਬਾ ਹੋ ਗਿਆ ਸੌਦਾ ਕਰ।
ਐਂ ਕਰ, ਲਿਖਾਈ ਇਹਨਾਂ ਦੀ ਕਰਦੀ ਬਸ।
ਲਿਖਾਈ ਲਖੂਈ ਪਿੱਛੇ ਨਾ ਜੱਬ ਪਾ, ਮੈਂ ਤੈਨੂੰ
ਨਹੀਂ, ਲਿਖਾਈ ਆਪੋ ਆਪਣੀ ਯਾਰ, ਲਿਖਾਈ
ਹਾਂ ਚੱਕ
ਦੱਸਤਾ ਮੁੰਡਾ।
ਤਾਂ ਨਾ ਕਰਿਆ ਕਰੋ।
ਲੈ।
ਲਿਖਾਈ ਆਪਦੀ ਆਪਦੀ ਹੈ,
ਮੈਂ ਮੰਨ ਵੀ
ਹਾਂ ਆ ਗਿਣ ਲਾ ਹੁਣ ਬਸ, ਤੂੰ ਹੀ ਵੀ ਨਾ ਬੋਲਿਓ।
ਮੈਨੂੰ ਨਹੀਂ ਪਤਾ ਗੱਲ ਅੱਗੇ ਨਹੀਂ ਯਾਰ। ਹਜੇ ਤੜਫੇ ਕੁਛ ਨਹੀਂ ਕਰਨਾ, ਚੁੱਪ।
ਚੱਲ ਫਿਰ ਐਂ ਕਰੀ, ਸ਼ਾਰਟ ਕਰਾ ਦੀ।
ਤਿੰਨ
ਇੱਕ ਮਿੰਟ।
ਐ ਨਹੀਂ ਕਹਿੰਦਾ ਮੇਰੀ ਗੱਡੀ ਕੋਲ ਛੱਡਾ, ਉੱਥੇ ਗੱਡੀ ਖੜੀ ਆ ਉਹਦੇ ਕੋਲ, ਇੰਨੀ ਮਿਹਨਤ ਹੀ ਆ।
ਚਾਰ ਪੰਜ
ਹਰੀਕੇ ਜਾਓਗੇ ਉੱਥੇ ਛੱਡ ਦਿਓ, ਮਾੜਾ ਗਾਂਹ ਹੋ ਜਾਓ, ਦੋ ਕਿਲੋਮੀਟਰ ਹੋਰ ਗਾਂਹ ਹੋ ਜਾਓ।
ਸੱਤ। ਲੈ ਠੀਕ ਹੈ ਨਾ, ਲਿਖਾਈ ਆਪਦੀ ਆਪਦੀ ਹੈ,
ਯਾਰ ਮੈਨੂੰ ਹੋਰ ਕਿਤੇ
ਹਾਂ
ਦੋਨੇ ਹੋ ਗਏ।
ਜੋਂਗਾ ਜਾਊਂਗਾ।
ਠੀਕ ਹੈ।
ਲਿਖਾਈ ਆਪੋ ਆਪਣੀ ਤੁਹਾਡੀ ਹੁਣ।
ਉਹ ਚੱਲ ਠੀਕ ਹੈ ਜੀ।
ਠੀਕ ਆ ਬਾਈ।
ਰਣਜੀਤ ਆ ਦੂਜਾ ਜਗਦੀਪ, ਇਹ ਕਿਵੇਂ ਕਰਾਤਾ ਬਾਈ?
ਰੈਡ ਰੈਡ ਕਰੀ ਜਾਂਦੇ ਹੋ ਯਾਰ। ਹਾਂ ਹਾਂ, ਇਹ ਲਿਖਾਈ ਆਪਦੀ ਆਪਦੀ ਸੱਤ ਹਜ਼ਾਰ ਚ ਰਣਜੀਤ ਨੇ ਖਰੀਦ ਲਿਆ ਦੂਜਾ ਵੀ।
ਠੀਕ ਆ ਬਾਈ, ਦੋਵੇਂ ਬੱਕਰੇ ਬਾਈ ਆਪਾਂ ਤੁਹਾਨੂੰ ਵਿਖਾ ਦਿੰਨੇ ਆ, ਰਣਜੀਤ ਨੇ ਹੀ ਖਰੀਦੇ ਆ ਕੋਠੇ ਗੁਰੂ ਕੇ ਵਾਲੇ ਨੇ।
ਚਾਰ ਸੌ ਦੇ ਕਰ ਲਏ ਰਣਜੀਤ ਨੇ।
ਹਾਂ ਲੈ ਵੀ ਦੋਸਤੋ, ਆ ਦੋਵੇਂ ਬੱਕਰੇ।
ਕਿੰਨਾ ਯਾਰ? ਖੁਸ਼ ਆ ਬਸ? ਚੱਲ ਮੇਰੀ ਗੱਡੀ ਕੋਲ ਛੱਡ ਦੇ, ਮੈਂ ਜੋਂਗੇ।
ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala Muktsaria। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੀ ਦੋਸਤੋ। ਬਹੁਤ ਚੰਗੇ ਨਗ ਆਉਂਦੇ ਨੇ, ਚੰਗੇ ਸੌਦੇ ਹੁੰਦੇ ਨੇ। ਬਾਈ ਰਾਣਾ ਨਾ ਆਪਣਾ ਬੱਕਰਾ ਲੈ ਕੇ ਆਇਆ ਸੀਗਾ, ਦੇਖ ਸਕਦੇ ਹੋ ਬਰਬਰੀ ਟੌਪ ਕੁਆਲਿਟੀ 'ਚ ਬਰਬਰੀ ਆ, ਤੁਸੀਂ ਦੇਖ ਸਕਦੇ ਹੋ ਚੰਗਾ ਬੱਚਾ। ਬਾਈ ਰਾਣੇ ਕੀ ਮੁੱਲ ਕੀਤਾ ਸੀ ਬਾਈ?
ਬਾਈ ਦਸ ਹਜ਼ਾਰ ਰੁਪਏ ਮੁੱਲ ਕੀਤਾ ਸੀ।
ਬਾਈ ਪਰਵਿੰਦਰ ਕੀ ਲਾਇਆ ਸੀਗਾ ਮੁੱਲ
ਮੈਂ ਤਾਂ ਛੇ ਹਜ਼ਾਰ ਲਾਇਆ ਸੀ ਇਹਨੂੰ।
ਤੇ ਕਿੰਨੇ ਚ ਕਰਾਤਾ ਬਾਈ ਜਗਦੀਪ? ਇੱਧਰ ਦੱਸੀ ਬਾਈ।
ਇਹ ਯਾਰ ਛੇ ਹਜ਼ਾਰ ਲਾਇਆ ਸੀ ਤੇ ਇਹ ਕਹਿੰਦਾ ਮੈਂ ਨੌ ਲੈਣਾ ਤੇ ਪੂਰੇ ਸਾਢੇ ਸੱਤ ਚ ਕਰਾਤਾ।
ਪਝੱਤਰ ਸੌ ਚ। ਲਿਖਾਈ ਕਿਵੇਂ ਕੀਤੀ ਬਾਈ?
ਆਪਦੀ ਆਪਦੀ।
ਲਿਖਾਈ ਆਪਦੀ ਆਪਦੀ ਕਰਤੀ ਬਾਈ। ਠੀਕ ਆ, ਰਾਣੇ ਤੋਂ ਆਪਾਂ ਪਰਵਿੰਦਰ ਨੂੰ ਪਝੱਤਰ ਸੌ ਦਾ ਬੱਕਰਾ ਦਵਾਤਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਖਾਰਾ ਬੱਕਰਾ ਮੰਡੀ ਤੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਦੋਸਤੋ। ਤੁਸੀਂ ਜਾਨਵਰ ਦੇਖੋ।